ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਡੀਗੜ੍ਹ ਦੇ ਵਿੱਚ kangana Ranaut ਜਦੋਂ ਏਅਰਪੋਰਟ ਤੋਂ ਉਤਰੀ ਤੇ ਉਹਦੇ ਥੱਪੜ ਮਾਰਿਆ ਕੁਲਵਿੰਦਰ ਕੌਰ, ਜਿਹੜੀ ਸੀ ਆਈ ਸਟਾਫ ਦੇ ਵਿੱਚ ਮਤਲਬ ਕਿ ਨੌਕਰੀ ਕਰ ਰਹੀ ਸੀ, ਤੇ ਉਹਨੂੰ ਸਿਰਫ ਇੱਕੋ ਗੱਲ ਉਹਨੇ ਕਹੀ kangana Ranaut ਨੇ ਵੀ ਸੌ ਸੌ ਰੁਪਈਏ ਦੇ ਅੰਦੋਲਨ ਦੇ ਵਿੱਚ ਜਾਣ ਲਈ ਤੇਰੀ ਤੁਹਾਡੀਆਂ ਬੀਬੀਆਂ, ਉਹਦੇ ਵਿੱਚ ਉਹਨਾਂ ਦੀ ਮਾਤਾ ਵੀ ਸੀ, ਮਾਂ ਵੀ ਸੀ ਉਹਦੀ। ਉਹਨੇ ਕਿਹਾ ਮੇਰੀ ਮਾਂ ਵੀ ਉਹਨੂੰ ਉਹਨੂੰ ਬੋਲਿਆ ਗਿਆ ਨਾਲ, ਸਾਰਿਆਂ ਨੂੰ ਨਾਲ ਬੋਲਿਆ ਅਤੇ ਉਹਨੇ ਥੱਪੜ ਜੜਤਾ। ਵੇਖੋ ਕਿੱਡਾ ਹੌਸਲਾ ਅਤੇ ਕਿੰਨਾ ਦਿਲਵਦੀ ਕੀਤੀ ਉਹਨੇ, ਪਰਵਾਹ ਨਹੀਂ ਮੰਨੀ ਵੀ ਮੈਂ ਨੌਕਰੀ 'ਤੇ ਜਾਂ ਡਿਊਟੀ 'ਤੇ ਇਹ ਕੰਮ ਕਰਨ ਲੱਗੀ ਹਾਂ। ਪਰ ਕਿੱਡੀ ਵੱਡੀ ਗੱਲ, ਉਹਨੇ ਥੱਪੜ ਜਦੋਂ ਜੜਿਆ ਪਤਾ ਲੱਗ ਗਿਆ। ਪਰ ਗੱਲਾਂ ਦਾ ਜਵਾਬ ਪੰਜਾਬ ਦੇ ਵਿੱਚ ਇੱਕ ਤੌਰ ਇੱਕ ਗੱਲ ਜ਼ਰੂਰ ਆ, ਪੰਜਾਬ ਦੇ ਵਿੱਚ ਕਦੇ ਵੀ ਕਿਸੇ ਨੂੰ ਸ਼ਬਦਾਵਲੀ, ਭੱਦੀ ਸ਼ਬਦਾਵਲੀ ਪੰਜਾਬੀ ਨਹੀਂ ਬੋਲਦੇ, ਪਰ ਗੱਲਾਂ ਦਾ ਜਵਾਬ kangana Ranaut ਨੂੰ ਥੱਪੜ ਨਾਲ ਮਿਲਿਆ। ਕਿਉਂ ਮਿਲਿਆ? ਇਹ ਕਈ ਪਿਛਲੇ ਸਾਲਾਂ ਤੋਂ ਦੋ ਹਜ਼ਾਰ ਵੀਹ ਦੇ ਅੰਦੋਲਨ ਤੋਂ ਲੈ ਕੇ ਹੁਣ ਤੱਕ ਦੋ ਹਜ਼ਾਰ ਚੌਵੀ ਤੱਕ ਇਹ ਸਿਰਫ ਸਿੱਖਾਂ ਦੇ ਨਾਲ ਜ਼ਹਿਰ ਘੋਲਦੀ ਅਤੇ ਬੋਲਦੀ, ਇਹਨੂੰ ਕਿਸੇ ਨੇ ਮਾੜਾ ਨਹੀਂ ਬੋਲਿਆ ਅਜੇ ਤੱਕ, ਠੀਕ ਆ। ਇਹ ਗਲਤ ਬੋਲਦੀ ਤਾਂ ਇਹਨੂੰ ਇਹ ਇਹਦੇ ਜ਼ਬਾਨ ਦਾ ਜਵਾਬ ਇਹਨੂੰ ਥੱਪੜ ਨਾਲ ਮਿਲਿਆ, ਕਿਉਂਕਿ ਇਹ ਗਲਤ ਬੋਲੀ, ਇਹਨੂੰ ਇਹ ਗੱਲ ਕਹਿਣੀ ਨਹੀਂ ਚਾਹੀਦੀ, ਕਿਉਂਕਿ ਉਹੀ ਗੱਲ ਉਹੀ ਸ਼ਬਦ ਜੇ ਉਹ ਬੋਲਦੀ ਉਹਦੀ ਮਾਤਾ ਨੂੰ ਜਾਂ ਕਿਸੇ ਨੂੰ ਉਹਦੀ ਮਾਂ ਨੂੰ ਬੋਲਦੀ ਤਾਂ ਉਹਨੂੰ ਕਿੰਨਾ ਗੁੱਸਾ ਲੱਗਣਾ ਸੀ। ਉਹਨੇ ਵੇਖੋ ਜੀ ਥੱਪੜ ਜੜਿਆ ਇੱਕ, ਕਿੰਨੀ ਉਹਦੇ ਨਾਲ ਫੋਰਸ ਸੀ, ਕਿੰਨਾ ਮਤਲਬ ਕਿ ਆਪ ਹੀ ਡਿਊਟੀ 'ਤੇ ਤੈਨਾਤ ਸੀ, ਪਰ ਉਹਨੇ ਇੱਕ ਗੱਲ ਕਹੀ, ਉਹਨੂੰ ਲਾ ਕੇ ਗੱਲ ਕਹੀ ਵੀ ਲੈ ਤੇਰੀ ਮਾਂ ਉੱਥੇ ਤੁਹਾਡੀਆਂ ਮਾਤਾਵਾਂ ਜਿੰਨੀਆਂ ਬੀਬੀਆਂ ਵਾ ਉਹ ਜਾਂ ਸੌ ਸੌ ਰੁਪਈਏ ਦੇ ਜਾ ਕੇ ਅਤੇ ਪਰ ਵੇਖੋ ਜੇ ਗਿਣੀਏ ਤਾਂ ਇਹਨੂੰ ਕਿੰਨਾ ਦੁੱਖ ਲੱਗਦਾ ਪੰਜਾਬੀਆਂ ਦੇ, ਮਤਲਬ ਕਿ ਪੰਜਾਬੀਆਂ ਨੂੰ ਜਾਣ ਜਾਣ ਕੇ ਟਾਰਗੇਟ, ਬਾਰ ਬਾਰ ਟਾਰਗੇਟ ਕਰਦੀ, ਬਾਰ ਬਾਰ ਟਾਰਗੇਟ, ਕਦੇ ਅੱਤਵਾਦੀ ਦੱਸਦੀ, ਕਦੇ ਕੁਛ ਦੱਸਦੀ ਆ। ਪਿਛਲੀ ਵਾਰ ਵੀ ਇਹਨੇ ਬਿਲਕੁਲ ਕਿੰਨਾ ਬਕਵਾਸ ਕੀਤਾ, ਐਤਕੀ ਵੀ ਕੀਤਾ ਹੈਂ। ਤੈਨੂੰ ਐਮ ਪੀ ਬਣਾ ਤਾ ਵਾ, ਪਰ ਤੈਨੂੰ ਅੱਜ ਤੱਕ ਮਤਲਬ ਕਿ ਇੰਨੀ ਅਕਲ ਨਹੀਂ ਵੀ ਮੈਂ ਆਪਣੇ ਦੇਸ਼ ਦੇ ਹੀ ਲੋਕ ਆ ਜਿਨ੍ਹਾਂ ਨੂੰ ਮੈਂ ਮਾੜਾ ਬੋਲਣ ਡਈ ਹਾਂ, ਅਤੇ ਇੱਕ ਬੰਨੇ ਮੈਨੂੰ ਇਹ ਜਨਤਾ ਨੇ ਐਮ ਪੀ ਬਣਾਇਆ ਵਾ ਅਤੇ ਸਾਰੇ ਦੇਸ਼ ਦਾ ਹੀ ਇੱਕ ਸੰਵਿਧਾਨ ਆ ਵੀ ਜੇ ਆਪਾਂ ਕਿਸੇ ਨੂੰ ਗਲਤ ਨਹੀਂ ਬੋਲ ਸਕਦੇ, ਮਤਲਬ ਕਿ ਬਾਰ ਬਾਰ ਉਹਨਾਂ ਟਾਰਗੇਟ ਨਹੀਂ ਕਰ ਰਹੇ। ਸਿੱਖਾਂ ਵਾਸਤੇ ਇੰਨਾ ਜ਼ਹਿਰ ਘੋਲਣ ਡਈ ਆ, ਇੰਨਾ ਜ਼ਿਆਦਾ ਜ਼ਹਿਰ ਘੋਲਣ, ਤੈਨੂੰ ਸ਼ਰਮ ਹੀ ਨਹੀਂ ਹੈਗੀ ਭੋਰਾ ਜਿੰਨੀ। ਪਰ ਇਹ ਤੈਨੂੰ ਅੱਜ ਉਹਨਾਂ ਗੱਲਾਂ ਦਾ ਜਵਾਬ ਮਿਲ ਗਿਆ, ਅਗਾਂਹ ਤੂੰ ਇਹ ਹਰਕਤ ਨਹੀਂ ਜ਼ਿੰਦਗੀ 'ਚ ਕਰੇਂਗੀ, ਹੈ ਕਿ ਨਹੀਂ? ਤੂੰ ਹਰਕਤ ਜ਼ਿੰਦਗੀ ਨਹੀਂ ਕਰੇਂਗੀ, ਕਿਉਂਕਿ ਤੈਨੂੰ ਇਹਨਾਂ ਗੱਲਾਂ ਦਾ ਜਵਾਬ ਮਿਲ ਗਿਆ ਵਾ। ਹੁਣ ਤੂੰ ਬਕਵਾਸ ਨਹੀਂ ਕਰਦੀ। ਜਦੋਂ ਬਕਵਾਸ ਕਰਦੀ ਸੀ ਤੇ ਹੁਣ ਵੇਖ ਕਿੰਨਿਆਂ ਚੈਨਲਾਂ 'ਤੇ ਖਬਰ ਚੱਲਣ ਡਈ ਆ ਅਤੇ ਪੂਰੇ ਹਿੰਦੁਸਤਾਨ ਦੇ ਵਿੱਚ ਤੇਰੀ ਕਿੰਨੀ ਬੇਇੱਜ਼ਤੀ ਹੋਣ ਡਈ ਆ, ਹੈਂ, ਥੂ ਥੂ ਹੋਣ ਡਈ ਤੇਰੇ 'ਤੇ, ਕਿਉਂਕਿ ਤੂੰ ਇੱਕ ਗਲਤ ਬੋਲਿਆ, ਸ਼ਬਦਾਵਲੀ ਬੋਲੀ ਤੇਰੇ ਤੋਂ, ਮਤਲਬ ਕਿ ਚੱਲ ਤੇਰੀ ਮਾਂ ਦੇ ਬਰੋਬਰ ਹੀ ਉਹ ਵੀ ਹੈ ਨਾ, ਜਿੱਦਾਂ ਉਹ ਕੁੜੀ ਨੇ ਤੇਰੇ ਥੱਪੜ ਜੜ ਕੇ ਤੈਨੂੰ ਜਵਾਬ ਦਿੱਤਾ ਵੀ ਤੂੰ ਮੇਰੀ ਮਾਂ ਮਾਤਾ ਨੂੰ ਬੋਲਿਆ, ਉਹਦੀ ਮਾਂ ਵੀ ਅੰਦੋਲਨ ਦੇ ਵਿੱਚ ਸ਼ਾਮਲ ਸੀ ਉਸ ਟਾਈਮ 'ਤੇ, ਅਤੇ ਉਹਨੇ ਥੱਪੜ ਦਾ ਤੇਰੀ ਗੱਲ ਦਾ ਜਵਾਬ ਥੱਪੜ ਨਾਲ ਦਿੱਤਾ, ਕਿੱਡੀ ਵੱਡੀ ਗੱਲ ਆ। ਪਰ ਤੈਨੂੰ ਸ਼ਰਮ ਚਾਹੀਦੀ ਹੈ, ਹੁਣ ਨੱਕ ਡੁੱਬ ਕੇ ਮਰ ਜਾਣਾ ਚਾਹੀਦਾ, ਹੁਣ ਤੇਰੀ ਇੱਜ਼ਤ ਨਹੀਂ ਰਹਿ ਗਈ ਪੰਜਾਬ ਦੇ ਵਿੱਚ। ਚੰਡੀਗੜ੍ਹ ਸਾਡਾ ਅਤੇ ਉੱਥੇ ਜਾ ਕੇ ਤੇਰੀ ਬੇਇੱਜ਼ਤੀ ਹੋਈ, ਹੁਣ ਪੂਰੇ ਹਿੰਦੁਸਤਾਨ ਦੇ ਵਿੱਚ ਥੂ ਥੂ ਹੋਣ ਡਈ, ਚੈਨਲ ਨੇ ਕਰਾਉਣ ਡਿਆ, ਪਰ ਤੈਨੂੰ ਸ਼ਰਮ ਨਹੀਂ ਭੋਰਾ ਜਿੰਨੀ ਹੈਗੀ। ਪਰ ਅੱਗੇ ਤੋਂ ਇਹ ਗਲਤੀ ਤੂੰ ਭੁੱਲ ਕੇ ਵੀ ਨਹੀਂ ਕਰੇਂਗੀ, ਕਿਉਂਕਿ ਤੈਨੂੰ ਪਤਾ ਲੱਗ ਗਿਆ ਪੰਜਾਬੀ ਗੱਲ ਦਾ ਜਵਾਬ ਥੱਪੜਾਂ ਨਾਲ ਦਿੰਦੇ ਆ। ਵੀਡੀਓ ਸ਼ੇਅਰ ਕਰ ਦਿਓ ਵੀਰ ਜੀ ਵਧੀਆ ਤੇ।